ਸਰ, ਸਦੱਸਅਤਾ ਅਭਿਆਨ ਦੀ ਸ਼ੁਰੂਆਤ ਕਰਨੇ ਜਾ ਰਹੇ ਹੋ ਜੀ, ਕੀ ਕਹਿਣਾ ਚਾਹੋਗੇ?
ਸਦੱਸਅਤਾ ਅਭਿਆਨ ਜਿਹੜਾ ਹੈ, ਉਹ ਅੱਜ ਸ਼ਾਮ ਨੂੰ ਪ੍ਰਧਾਨ ਮੰਤਰੀ ਜੀ ਨੇ ਉਹਨੂੰ ਉਦਘਾ ਕਰਨਾ, ਸ਼ੁਰੂਆਤ ਕਰਨੀ ਹੈ। ਸਾਰੀ ਦੁਨੀਆ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਹੈ ਇਹ। ਉਹ ਪਾਰਟੀ ਹੈ ਜਿਹੜੀ ਦੇਸ਼ ਨੂੰ ਅੱਗੇ ਰੱਖਦੀ ਹੈ, ਨਿੱਜ ਨੂੰ ਪਿੱਛੇ ਰੱਖਦੀ ਹੈ। ਅੱਜ ਦੁਨੀਆ ਦੇ ਵਿੱਚ ਪੰਜਵੇਂ ਨੰਬਰ ਦੀ ਇਕਨੋਮੀ ਭਾਰਤ ਬਣ ਗਿਆ। ਲੋਕੀ ਕਹਿੰਦੇ ਹੁੰਦੇ ਆ ਵੀ ਜਿਹਦੇ ਕੋਠੀ ਦਾਣੇ, ਉਹਦੇ ਕਮਲੇ ਵੀ ਸਿਆਣੇ। ਅੱਜ ਭਾਰਤੀ ਲੋਕਾਂ ਨੂੰ ਵਿਦੇਸ਼ਾਂ ਦੇ ਵਿੱਚ ਜਿਹੜੇ ਧੱਕੇ ਵਾਈ, ਸਾਡੀ ਪਾਰਟੀ ਵੀ ਘਰ ਘਰ ਤੱਕ ਪਹੁੰਚੇ ਔਰ ਇਹੋ ਹੀ ਇੱਕ ਪਾਰਟੀ ਹੈ ਜਿਹੜਾ ਪੰਜਾਬ ਦਾ ਵਿਕਾਸ ਕਰ ਸਕਦੀ ਹੈ। ਪ੍ਰਧਾਨ ਮੰਤਰੀ ਜੀ ਨੇ ਇੰਨੇ ਜ਼ਿਆਦਾ ਕੰਮ ਪੰਜਾਬੀਆਂ ਲਈ, ਸਿੱਖਾਂ ਲਈ ਕੀਤੇ ਆ। ਮੈਂ ਸਮਝਦਾ ਜੇ ਤੁਸੀਂ ਸਾਰਿਆਂ ਨੂੰ ਕੰਪੇਅਰ ਕਰੋ, ਭਾਰਤ ਦਾ ਇੱਕੋ ਇੱਕ ਪ੍ਰਧਾਨ ਮੰਤਰੀ ਹੈ ਜਿਹੜਾ ਮਾਣ ਨਾਲ ਸਿੱਖਾਂ ਦੇ ਗੁਰਦੁਆਰਿਆਂ 'ਚ ਜਾ ਕੇ ਮੱਥੇ ਟੇਕਦੇ ਆ ਔਰ ਇਸ ਤਰ੍ਹਾਂ ਮੱਥਾ ਟੇਕਦੇ ਆ ਜਿਸ ਤਰ੍ਹਾਂ ਸਾਨੂੰ ਸਿੱਖਾਂ ਨੂੰ ਵੀ ਨਹੀਂ ਟੇਕਣਾ ਆਉਂਦਾ। ਡੰਡੌਤ ਬੰਦਨਾ ਹੋ ਕੇ ਸੱਤ ਸੱਤ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਨਮਨ ਕਰਦੇ ਆ ਔਰ ਕੋਸ਼ਿਸ਼ ਕਰਦੇ ਆ ਕਿ ਸਿੱਖਾਂ ਦਾ ਕੋਈ ਕੰਮ ਰਹਿ ਨਾ ਜਾਵੇ। ਅਸੀਂ ਨਹੀਂ ਕਰਦੇ, ਉਹਨਾਂ ਦੇ ਮਨ ਦੀ ਸੋਚ ਹੁੰਦੀ ਹੈ ਕਿ ਇਹ ਵੀ ਕਰਨਾ ਚਾਹੀਦਾ। ਪਹਿਲੀ ਵਾਰੀ ਹੈ ਕਿ ਵੀਰ ਬਾਲ ਦਿਵਸ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ। ਪਹਿਲੀ ਵਾਰੀ ਆ, ਮੈਂ ਪਰਸੋਂ ਜਾ ਰਿਹਾ ਸੀਗਾ ਤੇ ਏਅਰ ਇੰਡੀਆ ਦਾ ਜਹਾਜ਼ ਉਤਰਿਆ ਤੇ ਉਹਦੇ ਪਿੱਛੇ ਇੱਕ ਓਂਕਾਰ ਲਿਖਿਆ। ਸਾਰੀ ਦੁਨੀਆ 'ਚ ਇੱਕ ਓਂਕਾਰ ਜਾ ਰਿਹਾ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਸਾਰੀ ਦੁਨੀਆ 'ਚ ਮਨਾਇਆ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਉੱਥੇ ਮਨਾਇਆ ਗਿਆ ਜਿੱਥੋਂ ਉਹਨਾਂ ਨੂੰ ਸ਼ਹੀਦ ਕਰਨ ਦਾ ਹੁਕਮ ਹੋਇਆ ਸੀ। ਉਹਨਾਂ ਦਾ ਜਨਮ ਦਿਵਸ ਉੱਥੇ ਮਨਾਇਆ ਗਿਆ। ਤੁਸੀਂ ਦੇਖੋ, ਇਸ ਤੋਂ ਵੱਧ ਹੋਰ ਕੀ ਵਿਅਕਤੀ ਕਰ ਸਕਦਾ? ਕਰਤਾਰਪੁਰ ਦਾ ਲਾਂਘਾ, ਹਰਮੰਦਰ ਸਾਹਿਬ ਦੇ ਉੱਤੇ ਜਿਹੜਾ ਟੈਕਸ ਲੱਗਦਾ ਸੀ ਉਹ ਮਾਫ ਕਰਨਾ, ਐਫ ਸੀ ਆਰ ਏ ਦੇਣਾ, ਕੋਈ ਇੱਕ ਕੰਮ ਵੀ ਐਸਾ ਨਹੀਂ। ਮੇਰੇ ਕੋਲ ਤੀਹ ਤੋਂ ਵੱਧ ਕੰਮਾਂ ਦੀ ਲਿਸਟ ਹੈ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਪਿਛਲੇ ਦਸ ਸਾਲ ਸਿੱਖਾਂ ਲਈ ਖਾਸ ਕਰਕੇ ਤੇ ਪੰਜਾਬੀਆਂ ਲਈ ਆਮ ਕਰਕੇ ਕੀਤੇ ਹੈ।
ਤੇ ਸਰ, ਐਮਰਜੈਂਸੀ ਜਿਹੜੀ ਇੱਕ ਇੱਕ ਐਮਰਜੈਂਸੀ ਫਿਲਮ ਆਈ ਹੈ, ਇਹਨੂੰ ਲੈ ਕੇ ਕਾਫੀ ਵਿਵਾਦ ਹੈ। ਤੁਸੀਂ ਕਹਿੰਦੇ ਵੀ ਸਿੱਖ ਭਾਈਚਾਰੇ ਵੱਲ ਬਹੁਤ ਕਹਿੰਦੇ, ਲੇਕਿਨ ਬੀਜੇਪੀ ਤੇ ਆਰੋਪ ਲੱਗ ਰਿਹਾ ਕਿ ਇਹ ਜਿਹੜੀ ਸ਼ਰਾਰਤ ਕੀਤੀ।
ਦੇਖੋ, ਅਸੀਂ ਕਿਸੇ ਫਿਲਮਾਂ ਦੇ ਕਿਸੇ ਸੀਨ ਨਾਲ, ਅਸੀਂ ਪਾਰਟੀ ਨੇ ਆਪਣੀ ਪਹਿਲਾਂ ਸਥਿਤੀ ਸਪਸ਼ਟ ਕੀਤੀ ਹੈ, ਅਸੀਂ ਕਿਸੇ ਵੀ ਵਿਵਾਦ ਦੇ ਵਿੱਚ ਨਹੀਂ ਪੈਣਾ। ਸਿੱਖ ਇੱਕ ਉਹ ਕੌਮ ਹੈ ਜਿਨ੍ਹਾਂ ਨੇ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ। ਉਹ ਮੋਰਚਾ ਅਠਾਰਾਂ ਮਹੀਨੇ ਚੱਲਦਾ ਰਿਹਾ ਔਰ ਉਸ ਤੋਂ ਬਾਅਦ ਅਸੀਂ ਭਾਰਤੀ ਜਨਤਾ ਪਾਰਟੀ ਨੇ, ਉਸ ਵੇਲੇ ਦੀ ਜਨਸੰਘ ਨੇ ਜਨਤਾ ਪਾਰਟੀ ਦਾ ਹਿੱਸਾ ਬਣ ਕੇ ਇੱਥੇ ਉਹ ਕੰਮ ਕੀਤੇ ਆ। ਪਹਿਲੀ ਵਾਰੀ ਮਿਨੋਰਟੀ ਕਮਿਸ਼ਨ ਦਾ ਗਠਨ ਕੀਤਾ, ਜਿਹੜਾ ਕਾਂਗਰਸ ਨੇ ਸੋਚਿਆ ਨਹੀਂ ਸੀ ਸੰਤਾਲੀ ਤੋਂ ਸਤੱਤਰ ਤੱਕ ਕਿ ਅਸੀਂ ਮਿਨੋਰਟੀਜ਼ ਜਿਹੜੀਆਂ ਛੇ ਮਿਨੋਰਟੀਜ਼ ਆ ਉਹਨਾਂ ਨੂੰ ਅੱਗੇ ਵਧਾਉਣਾ। ਤੇ ਅਸੀਂ ਮੈਂ ਆਪ ਸਿੱਖ ਧਰਮ 'ਚ ਮੰਨਣ ਆਸਥਾ ਰੱਖਦਾ, ਪ੍ਰਧਾਨ ਮੰਤਰੀ ਜੀ ਸਿੱਖ ਧਰਮ 'ਚ ਆਸਥਾ ਰੱਖਦੇ ਆ। ਅਸੀਂ ਸਿੱਖਾਂ ਦਾ ਸਤਿਕਾਰ ਕਰਦੇ ਆ, ਕੁਰਬਾਨੀਆਂ ਦੀ ਇੱਜ਼ਤ ਕਰਦੇ ਆ। ਪਿੱਛੇ ਇੰਨੇ ਜਰਨੈਲਾਂ ਨੂੰ ਇੱਕੋ ਦਿਨ 'ਚ ਅਤੀ ਵਿਸ਼ੇਸ਼ ਸੇਵਾ ਮੈਡਲ, ਪਰਮ ਵਿਸ਼ੇਸ਼ ਸੇਵਾ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਸਾਰੇ ਸਿੱਖ ਜਰਨੈਲ ਸੀਗੇ ਔਰ ਸਿੱਖਾਂ ਦੀਆਂ ਦੇਸ਼ ਪ੍ਰਤੀ ਬਹੁਤ ਵੱਡੀਆਂ ਕੁਰਬਾਨੀਆਂ, ਇਹਨਾਂ ਨੂੰ ਅਸੀਂ ਅੱਗੇ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਇਹਨਾਂ ਤੋਂ ਬਿਨਾਂ ਦੇਸ਼ ਚੱਲ ਹੀ ਨਹੀਂ ਸਕਦਾ, ਸਾਡੀ ਸੁਰੱਖਿਆ ਨਹੀਂ ਹੋ ਸਕਦੀ। ਇਹਨਾਂ ਨੇ ਮੁੱਢ ਕਾਲ ਤੋਂ ਹੀ ਜਿਹੜੀ ਗੁਲਾਮੀ ਦਾ ਉਹ ਉਹਨੂੰ ਖਤਮ ਕੀਤਾ, ਦੌਰਾ ਖੈਬਰ ਤੋਂ ਹੁੰਦੇ ਹਮਲਿਆਂ ਨੂੰ ਬੰਦ ਕੀਤਾ। ਇਹ ਧਰਤੀ ਜਿੱਥੇ ਅਸੀਂ ਖੜ੍ਹੇ ਹਾਂ, ਕਿਸੇ ਵੇਲੇ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ ਤੇ ਅੱਜ ਉਸੇ ਵਰਗਾ ਹਲੀਮੀ ਰਾਜ ਮੋਦੀ ਸਾਹਿਬ ਦੇਣ ਦੀ ਕੋਸ਼ਿਸ਼ ਕਰ ਰਹੇ।
ਸਰ, ਤੁਸੀਂ ਗੱਲ ਕੀਤੀ ਹੈ ਵੰਦੇ ਭਾਰਤ ਜਿਹੜੀ ਸਟੇਸ਼ਨ ਤੁਹਾਡੇ ਤੋਂ ਆਉਣ ਤੋਂ ਆਸ ਹੈ, ਨੰਗਲ ਨਹੀਂ ਰੁਕਦੀ, ਕੀ ਕਰਨਾ ਥੋੜੀ ਗੱਲ?
ਦੇਖੋ, ਵੰਦੇ ਭਾਰਤ ਦਾ ਇੱਕੋ ਜਗ੍ਹਾ 'ਚ ਰੁਕਣੀ ਸੀਗੀ ਉਹ ਵੰਦੇ ਭਾਰਤ। ਉਦੋਂ ਮੈਂ ਥੋੜ੍ਹੀ ਤਬੀਅਤ ਵੀ ਠੀਕ ਨਹੀਂ ਸੀ। ਮੈਨੂੰ ਬਲਤੇਜ ਇੰਦਰ ਸਿੰਘ ਖੱਟੜਾ ਜੀ ਹੈਗੇ ਇੱਥੇ ਤੁਹਾਡੇ ਨੇੜੇ ਊਨੇ ਦੇ, ਉਹਨਾਂ ਨੇ ਕਿਹਾ ਜੀ ਇਹ ਆ ਰਹੀ ਹੈ ਟ੍ਰੇਨ, ਇਹ ਰੁਕ ਨਹੀਂ ਰਹੀ ਇੱਥੇ। ਤੇ ਮੋਹਾਲੀ ਦਾ ਪ੍ਰੋਗਰਾਮ ਸੀਗਾ, ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕੀਤੀ, ਅਨੰਦਪੁਰ ਸਾਹਿਬ ਦੇ ਵਿੱਚ ਇਕਨੋਮਿਕਲੀ ਵਾਇਬਲ ਵੀ ਨਹੀਂ ਸੀ, ਅਸੀਂ ਕਿਹਾ ਵੀ ਕੇਸਗੜ੍ਹ ਸਾਹਿਬ ਕਰਕੇ ਉੱਥੇ ਰੋਕੀ ਜਾਵੇ। ਇੱਥੇ ਟ੍ਰੇਨ ਵਾਪਸੀ ਤਾਂ ਰੁਕਦੀ ਹੈ, ਮੇਰੇ ਧਿਆਨ 'ਚ ਲਿਆਂਦਾ ਰਿਹਾ। ਆਪਾਂ ਕੋਸ਼ਿਸ਼ ਕਰਾਂਗੇ ਇੱਥੇ ਦੁਬਾਰਾ ਵੀ ਟ੍ਰੇਨ ਦੇ ਇੱਥੇ ਜਾਂਦੀ ਵਾਰੀ ਵੀ ਇੱਥੇ।
ਲਾਲਪੁਰਾ ਸਾਹਿਬ, ਤੁਹਾਨੂੰ ਕੀ ਲੱਗਦਾ ਜਿਹੜੇ ਤੁਹਾਡੇ ਪੁਰਾਣੇ ਸਦੱਸਿਆ ਉਹਨਾਂ ਨੂੰ ਵੀ ਇਕੱਠੇ ਕਰਨੇ ਦੀ ਜ਼ਰੂਰਤ ਹੈ ਇਸ ਵੇਲੇ, ਕਿਉਂਕਿ ਦੇਖਣ ਨੂੰ ਨਹੀਂ ਮਿਲ ਰਹੇ ਇੱਥੇ ਪੁਰਾਣੇ ਸਦੱਸਿਆ ਤੁਹਾਡੇ?
ਮੈਨੂੰ ਨਹੀਂ ਪਤਾ ਕਿਹੜਾ ਨਹੀਂ ਹੈਗਾ, ਮੈਂ ਤਾਂ ਪੁਰਾਣੇ ਸਦੱਸਿਆ ਸਾਰੇ ਖੜੇ ਨੇ ਔਰ ਸਭ ਦਾ ਸਤਿਕਾਰ ਕਰਨਾ, ਸਾਨੂੰ ਸਭ ਨੂੰ ਸਤਿਕਾਰ ਕਰਨਾ ਚਾਹੀਦਾ। ਸਾਡੇ ਜਿੰਨੇ ਵੀ ਪੁਰਾਣੇ ਵਰਕਰ ਹੈ ਉਹ ਸਾਡੇ ਲਈ ਸਤਿਕਾਰਯੋਗ ਹੈ। ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਪਾਰਟੀ ਮਜ਼ਬੂਤ ਹੋਈ ਹੈ, ਉਹ ਸਾਡੇ ਤੋਂ ਸੀਨੀਅਰ ਨੇ, ਅਸੀਂ ਉਹਨਾਂ ਦੀ ਇੱਜ਼ਤ ਕਰਦੇ।